DDS news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਹਰ ਵਾਰ ਅਸੀਂ ਇੱਕ ਨਵੇਂ ਚਿਹਰੇ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ। ਇਸ ਵਾਰ ਅਸੀਂ ਪਹੁੰਚੇ ਹਾਂ ਸਾਹਨੇਵਾਲ ਦੇ ਨੇੜੇ ਇੱਕ ਭੈਣੀ ਸਾਹਿਬ ਆ, ਜੋ ਕਿ ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ ਵਿੱਚ ਮਸ਼ਹੂਰ ਆ। ਅੱਜ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ ਗੁਰਲਾਲ ਜੀ, ਤੇ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ ਤੇ ਭੈਣੀ ਸਾਹਿਬ ਬਾਰੇ ਕੁਝ ਜਾਣਕਾਰੀ, ਇਹਨਾਂ ਦੀ ਹਿਸਟਰੀ ਬਾਰੇ ਜਾਣਕਾਰੀ ਲੈਂਦੇ ਹਾਂ। ਸਰ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬਹੁਤ ਚੰਗਾ ਲੱਗਿਆ ਤੁਸੀਂ ਸ੍ਰੀ ਭੈਣੀ ਸਾਹਿਬ ਪਹੁੰਚੇ। ਇਹ ਇੱਕ ਇਤਿਹਾਸਕ ਪਿੰਡ ਹੈ ਪੰਜਾਬ ਦਾ ਤੇ ਅੱਜ ਕੱਲ੍ਹ ਇਸ ਨੂੰ ਪੰਜਾਬ ਸਰਕਾਰ ਵੱਲੋਂ, ਜਿਹੜੀ ਪਿਛਲੀ ਪੰਜਾਬ ਸਰਕਾਰ ਸੀ, ਉਸ ਨੂੰ ਇਹਨੂੰ ਟੂਰਿਸਟ ਜਗ੍ਹਾ ਵੀ ਜਿਹੜੀ ਹੈ ਉਹ ਬਣਾ ਦਿੱਤਾ ਗਿਆ ਸੀ। ਤਾਂ ਕਰਕੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਵਿਜ਼ਿਟ ਕਰਨ ਵਾਸਤੇ ਆਉਂਦੇ ਨੇ, ਘੁੰਮਣ ਵਾਸਤੇ ਆਉਂਦੇ ਨੇ। ਪਰ ਇਸ ਦਾ ਇਤਿਹਾਸ ਜਿਹੜਾ ਹੈ ਉਹ ਦੱਸਦਾ ਹੈ ਕਿ ਇਸ ਪਿੰਡ ਨੇ ਕਿਸ ਤਰ੍ਹਾਂ ਨਵੀਂ ਤਵਾਰੀਖ ਜਿਹੜੀ ਹੈ ਉਹ ਪੰਜਾਬ ਦੀ ਹਿਸਟਰੀ ਦੇ ਵਿੱਚ, ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਲਿਖੀ। ਜਿਸ ਤਰ੍ਹਾਂ ਇਸ ਪਿੰਡ ਦਾ ਵਸਣਾ ਤਾਂ ਰਾਈਆਂ ਪਿੰਡ ਇਹਦੇ ਬਿਲਕੁਲ ਨੇੜੇ ਹੈ, ਤਾਂ ਉਹਦੇ ਕੁਝ ਜ਼ਿਮੀਂਦਾਰਾਂ ਨੇ ਇਸ ਪਿੰਡ ਨੂੰ ਵਸਾਇਆ, ਜਿਹਦੇ ਕਰਕੇ ਇਹਦਾ ਪਹਿਲਾ ਨਾਮ ਭੈਣੀ ਭੂੰਦੜ, ਭੈਣੀ ਆਲਾ ਵੀ ਰਿਹਾ। ਪਰ ਜਦੋਂ ਸਤਿਗੁਰੂ ਰਾਮ ਸਿੰਘ ਦੀ ਇਹ ਕਰਮ ਭੂਮੀ ਬਣਿਆ ਤਾਂ ਇਸ ਦਾ ਨਾਮ ਸ੍ਰੀ ਭੈਣੀ ਸਾਹਿਬ ਬਣਿਆ। ਸਤਿਗੁਰੂ ਰਾਮ ਸਿੰਘ ਜੀ ਨੇ 12 ਅਪ੍ਰੈਲ 1857 ਵਿੱਚ ਇੱਥੇ ਚਿੱਟਾ ਇੱਕ ਨਿਸ਼ਾਨ ਸਾਹਿਬ ਲਹਿਰਾ ਕੇ, ਜਿਹੜਾ ਅੱਜ ਵੀ ਮੌਜੂਦ ਹੈ, ਤੁਸੀਂ ਲੰਗਰ ਵਾਲੇ ਪਾਸੇ ਜਾਓਗੇ ਤਾਂ ਤੁਹਾਨੂੰ ਨਜ਼ਰ ਪਵੇਗਾ, ਉਹ ਲਹਿਰਾ ਕੇ ਅੰਗਰੇਜ਼ ਸਰਕਾਰ ਖਿਲਾਫ ਨਾ ਮਿਲਵਰਤਨ ਲਹਿਰ ਦਾ ਜਿਹੜਾ ਸੀ ਉਹ ਆਰੰਭ ਕੀਤਾ ਤੇ ਨਾਲੋਂ ਨਾਲ ਪੰਜਾਬ ਦੇ ਵਿੱਚ ਸਿੱਖਾਂ ਵਿੱਚ ਖਤਮ ਹੋ ਰਹੀ ਸਿੱਖੀ ਦੀ ਭਾਵਨਾ ਜਿਹੜੀ ਸੀ ਉਸ ਨੂੰ ਮੁੜ ਸੁਰਜੀਤ ਕੀਤਾ। ਇਹ ਕਾਰਜ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਇਸ ਪਿੰਡ ਤੋਂ ਆਰੰਭ ਕੀਤਾ। ਇਸ ਕਰਕੇ ਇਹ ਪਿੰਡ ਉਹ ਪਹਿਲਾ ਪਿੰਡ ਹੈ ਜਿਸ ਨੇ ਆਜ਼ਾਦੀ ਦੀ ਪਹਿਲੀ ਆਵਾਜ਼ ਉਦੋਂ ਮਾਰੀ ਜਦੋਂ ਸਾਰਾ ਦੇਸ਼ ਅੰਗਰੇਜ਼ ਦੀ ਗੁਲਾਮੀ ਦੇ ਵਿੱਚ ਸੁੱਤਾ ਸੀ ਤੇ ਆਜ਼ਾਦੀ ਬਾਰੇ ਕੋਈ ਸੋਚ ਵੀ ਨਹੀਂ ਸੀ ਰਿਹਾ। ਉਦੋਂ ਇਹ ਦੇਸ਼ ਸੁਧਾਰਕ ਲਹਿਰਾਂ ਜਿਹੜੀਆਂ ਨੇ ਇਸ ਦੇਸ਼ ਦੇ ਵਿੱਚ ਇਸ ਪਿੰਡੋਂ ਚੱਲਦੀਆਂ ਨੇ ਤੇ ਇੱਕ ਕ੍ਰਾਂਤੀਕਾਰੀ ਪ੍ਰਵਚਨ ਜਿਹੜਾ ਪੰਜਾਬ ਦੇ ਪਿੰਡ-ਪਿੰਡ ਵਿੱਚ ਜਾ ਕੇ ਸਤਿਗੁਰੂ ਰਾਮ ਸਿੰਘ ਜੀ ਨੇ ਦਿੱਤਾ, ਉਹ ਪ੍ਰਵਚਨ ਇਹੀ ਸੀ ਕਿ ਅਸੀਂ ਆਜ਼ਾਦੀ ਲੈਣੀ ਹੈ ਤੇ ਆਜ਼ਾਦੀ ਵਾਸਤੇ ਸਾਨੂੰ ਕੋਈ ਵੀ ਜਿਹੜਾ ਮੁੱਲ ਹੈ ਉਹ ਤਾਰਨਾ ਪਵੇ, ਅਸੀਂ ਤਾਰਨ ਵਾਸਤੇ ਤਿਆਰ ਹਾਂ। ਤੇ ਵੱਡੀ ਗੱਲ ਜਿਹੜੀ ਉਹਨਾਂ ਦੀ ਸੋਚ ਸੀ ਕਿ ਅੰਗਰੇਜ਼ ਇੱਕ ਕੰਪਨੀ ਦਾ ਮਾਲਕ ਬਣ ਕੇ ਹਿੰਦੁਸਤਾਨ ਦੇ ਵਿੱਚ ਆਇਆ, ਵਪਾਰ ਕਰਨ ਵਾਸਤੇ ਆਇਆ ਤੇ ਵਪਾਰੀ ਬੰਦੇ ਨੂੰ ਉਸ ਦੇ ਵਪਾਰ ਨਾਲ ਹੀ ਹਰਾਇਆ ਜਾ ਸਕਦਾ ਹੈ। ਇਸ ਕਰਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮਰਥਨ ਜਿਹੜਾ ਹੈ ਉਹ ਅੰਗਰੇਜ਼ ਸਰਕਾਰ ਨੂੰ ਨਾ ਦਿੱਤਾ ਜਾਵੇ। ਟੋਟਲ ਇਹ ਨਾ ਮਿਲਵਰਤਨ ਦੀ ਲਹਿਰ ਜਿਹੜੀ ਬਾਅਦ ਵਿੱਚ ਮਹਾਤਮਾ ਗਾਂਧੀ ਜੀ ਨੇ ਚਲਾਈ, ਉਹ ਉਸ ਤੋਂ ਪਹਿਲਾਂ 50 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਸਤਿਗੁਰੂ ਰਾਮ ਸਿੰਘ ਜੀ ਨੇ ਸ਼ੁਰੂ ਕਰ ਦਿੱਤੀ ਸੀ ਤੇ ਨਾਮਧਾਰੀਆਂ ਨੇ ਉਹਦੇ ਉੱਤੇ ਪੂਰੇ ਵੀ ਉਤਰੇ ਉਹਨਾਂ ਦੇ ਬਚਨ ਦੇ ਉੱਤੇ। ਤਾਂ ਉਹਨਾਂ ਨੇ ਇੱਥੋਂ ਤੱਕ ਨਾ ਮਿਲਵਰਤਨ ਕੀਤਾ ਅੰਗਰੇਜ਼ ਸਰਕਾਰ ਦੇ ਨਾਲ ਕਿ ਉਹਨਾਂ ਦੇ ਨਹਿਰਾਂ ਦਾ ਪਾਣੀ ਨਹੀਂ ਪੀਤਾ, ਉਹਨਾਂ ਦੇ ਲਾਏ ਹੋਏ ਰੁੱਖਾਂ ਦੀ ਛਾਵੇਂ ਨਹੀਂ ਬੈਠੇ ਨਾਮਧਾਰੀ। ਫਿਰ ਇੱਥੋਂ ਤੱਕ ਸੀ ਕਿ ਉਹਨਾਂ ਦੀ ਰੇਲ ਗੱਡੀ ਨਹੀਂ ਚੜ੍ਹੇ, ਆਪਣੇ ਗੱਡਿਆਂ, ਆਪਣੇ ਸਾਧਨ। ਫਿਰ ਸਤਿਗੁਰੂ ਜੀ ਨੇ ਇੱਕ ਜਿਸ ਤਰ੍ਹਾਂ ਪੈਰਲਲ ਸਰਕਾਰ ਖੜ੍ਹੀ ਕਰੀਦੀ ਹੈ, ਕਿਉਂਕਿ ਉਹਨਾਂ ਕੋਲ ਇੱਕ ਵਿਜ਼ਨ ਸੀ ਕਿ ਅਸੀਂ ਕਿਸ ਤਰ੍ਹਾਂ ਅੰਗਰੇਜ਼ ਸਰਕਾਰ ਨੂੰ ਹਰਾ ਸਕਦੇ ਹਾਂ। ਤਾਂ ਹਰਾਉਣ ਤੋਂ ਬਾਅਦ ਜੇ ਸਾਡੇ ਕੋਲ ਆਪਣੀ ਸੱਤਾ ਆਉਂਦੀ ਹੈ ਤਾਂ ਅਸੀਂ ਉਸ ਨੂੰ ਕਿਸ ਤਰ੍ਹਾਂ ਚਲਾਵਾਂਗੇ, ਇਹ ਵੀ ਇੱਕ ਸਵਾਲ ਹੈ ਜਿਹਨੂੰ ਭਗਤ ਸਿੰਘ ਨੇ ਵੀ ਬਾਅਦ ਦੇ ਵਿੱਚ ਆਪਣੇ ਆਰਟੀਕਲਾਂ ਦੇ ਵਿੱਚ ਜਿਹੜਾ ਉਹ ਲਿਖਿਆ। ਤਾਂ ਉਹਨਾਂ ਨੇ ਬਿਲਕੁਲ ਇਸ ਤਰ੍ਹਾਂ ਸੋਚ ਕੇ ਇੱਕ ਪੈਰਲਲ ਸਰਕਾਰ ਬਣਾਈ, 22 ਸੂਬੇ ਬਣਾਏ। ਪੰਜਾਬ ਨੂੰ ਸਾਰਾ, ਕਿਉਂਕਿ ਉਦੋਂ ਸਾਂਝਾ ਪੰਜਾਬ ਸੀ, ਬਹੁਤ ਵੱਡਾ ਪੰਜਾਬ ਸੀ, ਪਿਸ਼ਾਵਰ ਤੱਕ ਪੰਜਾਬ ਫੈਲਿਆ ਹੋਇਆ ਸੀ। ਤਾਂ ਪੰਜਾਬ ਨੂੰ 22 ਹਿੱਸਿਆਂ ਦੇ ਵਿੱਚ ਉਹਨਾਂ ਨੇ ਵੰਡ ਲਿਆ, 22 ਸੂਬੇ ਬਣਾਏ ਉਹਨਾਂ ਨੇ। ਹਰ ਇੱਕ ਹਿੱਸੇ ਦਾ ਇੱਕ ਸੂਬਾ ਜਿਹੜਾ ਹੈ ਉਹ ਨਿਯਤ ਕੀਤਾ ਗਿਆ। ਉਹ ਸੂਬੇ ਤੋਂ ਮਤਲਬ ਇਹ ਸੀ ਕਿ ਉੱਥੋਂ ਦਾ ਮੁਖੀ ਬੰਦਾ ਜਿਹੜਾ ਕਿ ਉਸ ਸਾਰੇ ਸੰਗਠਨ ਨੂੰ ਚਲਾ ਰਿਹਾ ਸੀ। ਕੋਈ ਵੀ ਸੰਦੇਸ਼ ਭੈਣੀ ਸਾਹਿਬੋਂ ਨਿਕਲਦਾ ਤਾਂ ਉਹਨੂੰ ਅਫਗਾਨਿਸਤਾਨ ਤੱਕ ਜਾਂਦਿਆਂ, ਕਾਬਲ ਤੱਕ ਜਾਂਦਿਆਂ ਦਿਨ ਹੀ ਲੱਗਦੇ। ਤਾਂ ਇਸ ਗੱਲ ਨੂੰ ਅੰਗਰੇਜ਼ ਵੀ ਮੰਨਦਾ, ਆਪਣੇ ਡਾਕੂਮੈਂਟਸ ਦੇ ਵਿੱਚ ਉਹ ਲਿਖਦਾ ਹੈ ਕਿ ਕੂਕਿਆਂ ਨੇ ਜਿਹੜਾ ਡਾਕ ਸਿਸਟਮ ਚਲਾਇਆ, ਜਿਹੜਾ ਨਾਮਧਾਰੀਆਂ ਨੇ ਅੰਗਰੇਜ਼ ਦੇ, ਬ੍ਰਿਟਿਸ਼ ਗੌਰਮੈਂਟ ਦੇ ਖਿਲਾਫ ਆਪਣਾ ਡਾਕ ਪ੍ਰਬੰਧ ਚਲਾਇਆ, ਉਹਦੇ ਬਾਰੇ ਉਹ ਨੋਟ ਲੈਂਦਾ ਹੋਇਆ ਇਹ ਗੱਲ ਕਹਿੰਦਾ ਕਿ ਉਹ ਸਾਡੇ ਨਾਲੋਂ ਕਈ ਗੁਣਾ ਜਿਹੜਾ ਚੰਗਾ ਹੈ ਤੇ ਸੁਰੱਖਿਅਤ ਹੈ। ਅਸੀਂ ਇੱਕ ਵੀ ਚਿੱਠੀ ਉਹਨਾਂ ਦੀ ਫੜ ਨਹੀਂ ਸਕੇ, ਕਿਉਂਕਿ ਉਹਨਾਂ ਨੇ ਉਸ ਦਾ ਪ੍ਰਬੰਧ ਹੀ ਇਸ ਢੰਗ ਦੇ ਨਾਲ ਕੀਤਾ ਕਿ ਕੋਈ ਚਿੱਠੀ ਫੜੀ ਨਾ ਜਾਵੇ ਤੇ ਕੋਈ ਸੰਦੇਸ਼ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ ਰਹਿ ਜਾਵੇ। ਉਹਨੂੰ ਆਪਣੇ ਥਾਂ ਤੇ, ਆਪਣੇ ਟਿਕਾਣੇ ਤੇ ਪਹੁੰਚਾਉਣ ਲਈ ਤੇ ਤੇਜ਼ੀ ਨਾਲ ਪਹੁੰਚਾਉਣ ਲਈ ਕੂਕਿਆਂ ਨੇ ਇਹ ਕਾਰਜ ਜਿਹੜਾ ਸੀ ਉਹ ਕੀਤਾ। ਫਿਰ ਆਪਣੇ ਦੇਸੀ ਸਕੂਲ ਪਾਠਸ਼ਾਲਾਵਾਂ ਦੇ ਰੂਪ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਖੋਲ੍ਹੇ। ਸੂਬਿਆਂ ਨੂੰ ਹੁਕਮ ਹੋਇਆ ਕਿ ਉਹ ਅੱਗੋਂ ਜਥੇਦਾਰ ਬਣਾਉਣ, ਉਹਨਾਂ ਜਥੇਦਾਰਾਂ ਨੂੰ ਇਹ ਹੁਕਮ ਸੀ ਕਿ ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ। ਤਾਂ ਇਸੇ ਤਰ੍ਹਾਂ ਹੀ ਉਹਨਾਂ ਨੇ ਸਕੂਲ ਦਾ, ਫਿਰ ਇਸੇ ਤਰ੍ਹਾਂ ਹੀ ਸਰਕਾਰੀ ਜਿਹੜੇ ਅਸੀਂ ਕੋਰਟ ਕਹਿੰਦੇ ਹਾਂ, ਇਹਨਾਂ ਦਾ ਜਦੋਂ ਬਾਈਕਾਟ ਕੀਤਾ, ਇਹਨਾਂ ਦੇ ਵਾਸਤੇ ਉਹਨਾਂ ਨੇ ਪੰਚਾਇਤੀ ਸੂਬੇ ਬਣਾਏ। ਸਤਿਗੁਰੂ ਰਾਮ ਸਿੰਘ ਜੀ ਦਾ ਪੰਚਾਇਤੀ ਸੂਬਾ, ਸੂਬਾ ਗਿਆਨੀ ਸਿੰਘ ਜੀ ਮੰਡੀ ਕਲਾਂ, ਉਹਨੂੰ ਇੱਕ ਪੰਚਾਇਤੀ ਸੂਬਾ ਬਣਾਇਆ ਗਿਆ। ਉਹਦੇ ਥੱਲੇ ਬਹੁਤ ਸਾਰੇ ਸੂਬੇ ਜਿਹੜੇ ਸਨ ਉਹ ਕੰਮ ਕਰਦੇ ਸਨ, ਬਹੁਤ ਸਾਰੇ ਬੰਦੇ ਕੰਮ ਕਰਦੇ ਸਨ। ਤੇ ਉਹਨਾਂ ਦਾ ਪੰਜਾਬ ਦੇ ਵਿੱਚ ਕੰਮ ਕਰਨ ਦਾ ਸਿਸਟਮ ਇਹ ਸੀ ਕਿ ਪੰਜਾਬ ਵਿੱਚ ਵੱਧ ਤੋਂ ਵੱਧ ਇਹ ਗੱਲ ਜਿਹੜੀ ਹੈ ਪਿੰਡਾਂ ਦੇ ਵਿੱਚ ਫੈਲਾਈ ਜਾਵੇ ਕਿ ਕੂਕੇ ਕਦੇ ਝੂਠ ਨਹੀਂ ਬੋਲਦੇ। ਇਹ ਜਿਹੜੀ ਗੱਲ ਅੰਗਰੇਜ਼ ਵੀ ਕਹਿੰਦਾ ਕਿ ਕੂਕੇ ਝੂਠ ਨਹੀਂ ਬੋਲਦੇ ਤੇ ਉਹ ਆਪਣਾ ਫੈਸਲਾ ਜਿਹੜਾ ਵੀ ਸੁਣਾਉਣਗੇ ਜਾਂ ਕਿਸੇ ਦਾ ਵੀ ਫੈਸਲਾ ਕਰਨਗੇ, ਉਹ ਪੂਰਾ ਨਿਆਂਪੂਰਨ ਹੋਵੇਗਾ ਤੇ ਲੋਕਾਂ ਨੂੰ ਸਰਕਾਰੀ ਲੁੱਟ ਤੋਂ ਬਚਾਇਆ ਜਾਵੇ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਖੱਜਲ ਖੁਆਰੀ ਤੋਂ ਬਚਾਇਆ ਜਾਵੇ। ਇਸ ਵਾਸਤੇ ਬਹੁਤ ਵੱਡਾ ਯਤਨ ਕੀਤਾ। ਤੇ ਉਹ ਕਿੱਡਾ ਵੱਡਾ ਯਤਨ ਹੋਵੇਗਾ, ਮੈਂ ਇਹ ਵੀ ਗੱਲ ਆਪ ਜੀ ਨੂੰ ਦੱਸ ਦੇਵਾਂ ਕਿ ਉਹ ਸਾਡੇ ਪੰਚਾਇਤੀ ਸੂਬੇ ਨੂੰ ਲੁਧਿਆਣੇ ਸ਼ਹੀਦ ਕਰਦੀ ਹੈ ਗੌਰਮੈਂਟ, ਅੰਗਰੇਜ਼ੀ ਗੌਰਮੈਂਟ, ਸਿਰਫ ਇਸੇ ਗੁਨਾਹ ਕਰਕੇ ਕਿ ਉਹਨੇ ਬਹੁਤ ਸਾਰੇ ਫੈਸਲੇ ਜਿਹੜੇ ਸਨ ਉਹ ਕੋਰਟ ਤੱਕ ਨਹੀਂ ਪਹੁੰਚਣ ਦਿੱਤੇ ਤੇ ਲੋਕ ਉਹਦਾ ਰਿਗਾਰਡ ਕਰਦੇ ਸਨ ਤੇ ਉਹਨੇ ਉਹ ਫੈਸਲੇ ਜਿਹੜੇ ਸਨ ਪੰਚਾਇਤਾਂ ਦੇ ਵਿੱਚ ਨਿਬੇੜੇ। ਇਸ ਕਰਕੇ ਅੰਗਰੇਜ਼ ਸਰਕਾਰ ਸਮਝਦੀ ਸੀ ਕਿ ਇਹ ਬਹੁਤ ਵੱਡੇ ਘਾਟੇ ਦਾ ਸੌਦਾ ਜਿਹੜਾ ਆ ਉਹ ਸਾਬਤ ਹੋ ਰਿਹਾ।
ਤਾਂ ਅਸੀਂ ਇਸ ਸਾਰੀ ਲਹਿਰ ਨੂੰ ਇੱਕ ਪੈਰਲਲ ਗੌਰਮੈਂਟ ਦੇ ਰੂਪ ਦੇ ਵਿੱਚ ਵੇਖ ਸਕਦੇ ਹਾਂ, ਜਿਹੜੀ ਇਸ ਪਿੰਡ ਦੇ ਵਿੱਚੋਂ ਚੱਲਦੀ ਰਹੀ। ਇਹ ਪਿੰਡ ਬਹੁਤ ਗੱਲਾਂ ਕਰਕੇ ਇਤਿਹਾਸਕ ਹੈ। ਹੁਣ ਤੱਕ ਜੇ ਮੈਂ ਸਮਕਾਲ ਤੱਕ ਦੀਆਂ ਗੱਲਾਂ ਕਰਾਂਗਾ ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਐਡ ਹੋ ਜਾਣਗੇ, ਇੰਟਰਵਿਊ ਲੰਬਾ ਹੋ ਜਾਏਗਾ। ਤੇ ਸਤਿਗੁਰੂ ਰਾਮ ਸਿੰਘ ਜੀ ਨੇ ਇਹ ਸਿਸਟਮ ਚਲਾਇਆ ਸੀ ਕਿ ਵੇਖੋ, ਰਸ਼ੀਆ ਤੱਕ ਕੂਕਿਆਂ ਨੇ ਆਪਣਾ ਸੰਬੰਧ ਕਾਇਮ ਕੀਤਾ ਉਸ ਸਮੇਂ, 1882 ਦੀਆਂ, ਇਹ 83 ਦੀਆਂ ਗੱਲਾਂ ਨੇ। ਤਾਂ ਉਸ ਸਮੇਂ ਉੱਥੋਂ ਜਾਰ ਦੀ ਆਈ ਹੋਈ ਚਿੱਠੀ ਭੈਣੀ ਸਾਹਿਬ ਆਉਂਦੀ ਸੀ, ਭੈਣੀ ਸਾਹਿਬੋਂ ਰੰਗੂਨ ਸਤਿਗੁਰੂ ਰਾਮ ਸਿੰਘ ਕੋਲ ਜਾਂਦੀ ਸੀ। ਤਾਂ ਉਹ ਕਿੱਡਾ ਵੱਡਾ ਸਿਸਟਮ ਹੋਏਗਾ ਕਿ ਜਿਹੜਾ ਸਾਰਾ ਬ੍ਰਿਟਿਸ਼ ਗੌਰਮੈਂਟ ਦੇ ਸ਼ਾਸਨ ਦੇ ਵਿੱਚੋਂ ਲੋਕ ਲੰਘਦੇ ਪਏ ਨੇ, ਪਰ ਉਹ ਇੰਨੇ ਗੁਪਤ ਨੇ, ਇੰਨੇ ਵਧੀਆ ਤਰੀਕੇ ਦੇ ਨਾਲ ਲੰਘਦੇ ਪਏ ਨੇ ਕਿ ਉਹਨਾਂ ਨੂੰ ਕੰਨੋ ਕੰਨੀ ਵੀ ਖਬਰ ਨਹੀਂ। ਤੇ ਜੇ ਉਹਨਾਂ ਨੂੰ ਕੋਈ ਖਬਰ ਵੀ ਹੁੰਦੀ ਹੈ ਤਾਂ ਸਿਰਫ ਇੰਨੀ ਕੁ ਕਿ ਬੰਦਾ ਲੰਘ ਗਿਆ, ਪਰ ਕੋਈ ਚਿੱਠੀ ਜਿਹੜੀ ਹੈ ਉਹ ਹੱਥ ਨਹੀਂ ਆਈ। ਤਾਂ ਇੱਕ ਵੱਡਾ ਸਿਸਟਮ ਜਿਹੜਾ ਸੀ ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਖਿਲਾਫ ਚਲਾਇਆ, ਜਿਹਦੇ ਕਰਕੇ ਉਹ ਅੰਗਰੇਜ਼ ਸਰਕਾਰ ਇਹ ਬਾਰ-ਬਾਰ ਲਿਖਦੀ ਹੈ ਕਿ ਸਤਿਗੁਰੂ ਰਾਮ ਸਿੰਘ ਤੋਂ ਸਾਨੂੰ ਬਹੁਤ ਵੱਡਾ ਖਤਰਾ ਹੈ। ਤਾਂ ਇਸ ਕਰਕੇ ਉਹਨਾਂ ਨੂੰ ਜਲਾਵਤਨ ਵੀ ਹੋਣਾ ਪਿਆ, ਉਹਨਾਂ ਦੇ ਸੂਬਿਆਂ ਨੂੰ ਵੀ ਇੱਥੋਂ ਜਲਾਵਤਨ ਹੋਣਾ ਪਿਆ ਤੇ ਬਹੁਤ ਸਾਰੇ ਨਾਮਧਾਰੀ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਤੋਪਾਂ ਨਾਲ ਉਡਾਇਆ ਗਿਆ, ਫਾਂਸੀਆਂ ਦਿੱਤੀਆਂ ਗਈਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਮਿਲੀਆਂ। ਵੱਖ-ਵੱਖ ਸਜ਼ਾਵਾਂ ਭੁਗਤਦਿਆਂ ਹੋਇਆਂ ਪਰ ਦੇਸ਼ ਆਜ਼ਾਦੀ ਵਾਸਤੇ ਉਹ ਸਦਾ ਹੀ ਤਤਪਰ ਰਹੇ, ਜਿੰਨਾ ਚਿਰ ਦੇਸ਼ ਆਜ਼ਾਦ ਨਹੀਂ ਹੋ ਗਿਆ। ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਦੀ ਇੱਕ ਸ਼ਬਦ ਮੈਂ ਕੋਟ ਕਰਦਾ ਕਿ ਉਹਨਾਂ ਨੇ ਮਹਾਰਥੀ ਇੱਕ ਮੈਗਜ਼ੀਨ ਨਿਕਲਦੀ ਸੀ ਦਿੱਲੀ ਤੋਂ, ਉਹਦੇ ਵਿੱਚ ਉਹਨਾਂ ਨੇ ਇਹ ਦੋ ਆਰਟੀਕਲ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਬਾਰੇ ਲਿਖੇ। ਉਹਦੇ ਵਿੱਚ ਜ਼ਿਕਰ ਕਰਦੇ ਹੋਏ ਉਹ ਲਿਖਦੇ ਨੇ ਕਿ ਸਤਿਗੁਰੂ ਰਾਮ ਸਿੰਘ, ਮੇਰੀ ਜਿਹੜੀ ਪ੍ਰੇਰਨਾਦਾਇਕ ਚੀਜ਼ਾਂ ਨੇ ਉਹਨਾਂ ਦੇ ਵਿੱਚੋਂ ਕੂਕਾ ਲਹਿਰ ਹੈ, ਜਿਹਨੇ ਸਾਨੂੰ ਦੱਸਿਆ ਕਿ ਕੰਮ ਕਿਵੇਂ ਕਰੀਦੇ ਨੇ ਤੇ ਸਾਨੂੰ ਕੰਮ ਕਿਵੇਂ ਕਰੀਦੇ ਨੇ, ਇਹ ਸਾਨੂੰ ਤਰੀਕਾ ਜਿਹੜਾ ਆ ਉਹ ਕੂਕਿਆਂ ਨੇ ਸਾਨੂੰ ਦੱਸਿਆ। ਇਹ ਵੱਡੀਆਂ ਗੱਲਾਂ ਨੇ ਜਿਹਦੇ ਵਿੱਚ ਬਾਕੀ ਲਹਿਰਾਂ ਜਿਹੜੀਆਂ ਨਿਕਲ ਕੇ ਆਉਂਦੀਆਂ ਨੇ, ਸਾਡਾ ਦੇਸ਼ ਆਜ਼ਾਦ ਹੁੰਦਾ, ਤਾਂ ਇਸ ਪਿੰਡ ਨੇ ਇੱਕ ਵੱਡਾ ਯੋਗਦਾਨ ਜਿਹੜਾ
ਸਰ, ਜਿੱਦਾਂ ਤੁਹਾਡੇ ਇਸ ਪਿੰਡ ਦੇ ਵਿੱਚ ਇੱਦਾਂ, ਇਹ ਹੋਰ ਵੀ ਕਿਤੇ ਬਣੇ ਹੋਏ ਨੇ ਇਸ ਤਰ੍ਹਾਂ ਦੇ ਸਥਾਨ ਆਪਣੇ?
ਨਾਮਧਾਰੀਆਂ ਦੇ ਮੁੱਖ ਸਥਾਨ ਤਾਂ ਸ੍ਰੀ ਭੈਣੀ ਸਾਹਿਬ ਹੀ ਹੈ, ਜਿਹੜਾ ਕਿ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦੀ ਇਸ ਸਮੇਂ ਰਹਿਨੁਮਾਈ ਥੱਲੇ ਜਾਂ ਅਗਵਾਈ ਥੱਲੇ ਚੱਲ ਰਿਹਾ। ਤੇ ਹੋਰ ਜਿਹੜੇ ਇਸ ਤਰ੍ਹਾਂ ਛੋਟੇ ਸਥਾਨ ਤਾਂ ਸਾਡੇ ਜਿਵੇਂ ਜੀਵਨ ਨਗਰ ਇਲਾਕਾ, ਉੱਥੇ ਜੀਵਨ ਨਗਰ, ਮਸਤਾਨਗੜ੍ਹ ਬਹੁਤ ਵੱਡਾ ਸਥਾਨ ਨੇ। ਤੇ ਇਸੇ ਤਰ੍ਹਾਂ ਹੀ ਵੱਖ-ਵੱਖ ਧਰਮਸ਼ਾਲਾ ਨੇ, ਹਰ ਸ਼ਹਿਰ, ਹਰ ਵੱਡੇ ਸ਼ਹਿਰ ਦੇ ਵਿੱਚ ਸਾਡੀ ਧਰਮਸ਼ਾਲਾ ਹੈਗੀ ਹੈ, ਜਿਹਦੇ ਵਿੱਚ ਨਾਮ ਦਾ ਪ੍ਰਚਾਰ, ਗੁਰਬਾਣੀ ਦਾ ਪ੍ਰਚਾਰ ਜਿਹੜਾ ਹੈ ਉਹ ਚੱਲਦਾ
ਸਾਲ ਦੇ ਵਿੱਚ ਤੁਸੀਂ ਕੋਈ ਮੇਨ ਦਿਨ ਮਨਾਉਂਦੇ ਹੋ ਕੁਛ?
ਹਾਂ, ਸਾਡੇ ਇੱਥੇ ਸ੍ਰੀ ਭੈਣੀ ਸਾਹਿਬ ਤਕਰੀਬਨ ਤਿੰਨ ਵੱਡੇ ਮੇਲੇ ਹੁੰਦੇ ਨੇ ਤੇ ਬਾਕੀ ਛੋਟੇ ਮੇਲੇ ਜਿਹੜੇ ਨਾਲ ਚੱਲਦੇ ਨੇ, ਪਰ ਤਿੰਨ ਵੱਡੇ ਮੇਲੇ। ਇੱਕ ਵੱਡਾ ਸਾਡਾ ਮੇਲਾ ਹੁੰਦਾ ਅੱਸੂ ਦਾ ਮੇਲਾ, ਜਿਹਨੂੰ ਅਸੀਂ ਕਹਿੰਦੇ ਹਾਂ ਸਤੰਬਰ ਮਿਡ ਤੋਂ ਲੈ ਕੇ ਅਕਤੂਬਰ ਮਿਡ ਤੱਕ ਉਹ ਚੱਲਦਾ ਇੱਕ ਮਹੀਨੇ ਦਾ, ਜਿਹਦੇ ਵਿੱਚ ਇੱਕ ਮਹੀਨਾ ਸਾਰੀ ਤਕਰੀਬਨ 5000 ਸਾਧ ਸੰਗਤ ਜਿਹੜੀ ਹੈ ਉਹ ਇੱਕ ਪਿੰਡ ਵਿੱਚ ਰਹਿੰਦੀ ਹੈ। ਤੇ ਉਹਨਾਂ ਦਾ ਰੋਜ਼ ਦਾ ਜਿਹੜਾ ਕਿਰਿਆਕਰਮ ਹੁੰਦਾ, ਉਹ ਇਹ ਹੈ ਕਿ ਸਵੇਰੇ ਇਸ਼ਨਾਨ ਕਰਕੇ ਗੁਰਬਾਣੀ ਸੁਣਨੀ ਹੈ, ਨਾਮ ਜਪਣਾ ਹੈ, ਗੁਰਬਾਣੀ ਪੜ੍ਹਨੀ ਹੈ, ਸਾਰਾ ਦਿਨ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਹੈ ਉਹ ਬਤੀਤ ਕਰਨਾ ਤੇ ਇੱਕ ਨੈਚੁਰਲ ਜੀਵਨ ਜੀਣਾ ਹੈ।
ਰਸਾਂ ਕਸਾਂ ਤੋਂ ਦੂਰ ਰਹਿਣਾ, ਬਾਹਰੀ ਜਿਹੜੇ ਪਦਾਰਥ ਨੇ ਉਹ ਛੱਡਣੇ ਨੇ, ਤਾਂ ਪਿੰਡ ਦੇ ਵਿੱਚ ਰਹਿੰਦਿਆਂ ਹੋਇਆਂ ਸ਼ੁੱਧ ਅਤੇ ਜਿਹੜਾ ਸਾਦਾ ਭੋਜਨ ਹੈ ਉਹ ਛਕਣਾ। ਉਹ ਇੱਕ ਮਹੀਨਾ ਸਾਡਾ ਪ੍ਰੋਗਰਾਮ ਚੱਲਦਾ ਪੂਰਾ, ਮੰਨ ਲਓ ਸਤੰਬਰ ਅੱਧ ਤੋਂ ਲੈ ਕੇ ਅਕਤੂਬਰ ਅੱਧ ਤੱਕ। ਉਹ ਇੱਕ ਪ੍ਰੋਗਰਾਮ ਵੱਡਾ ਹੈ। ਇੱਕ ਹੋਲਾ ਮਹੱਲਾ ਹੁਣੇ ਸਮਾਪਤੀ ਹੋਈ ਹੈ, ਅੱਜ 2 ਤਰੀਕ ਹੈ, 2 ਅਪ੍ਰੈਲ ਹੈ, ਤਾਂ ਉਹਦੀ 31 ਮਾਰਚ ਨੂੰ ਜਿਹੜਾ ਹੈ ਉਹਦੇ ਭੋਗ ਪਿਆ ਹੋਲੇ ਮਹੱਲੇ ਦਾ, 5 ਦਿਨ ਦਾ ਉਹ ਪ੍ਰੋਗਰਾਮ ਸੀ। ਦੋ ਇਹ, ਇੱਕ ਸੰਗੀਤ ਦਾ ਵੱਡਾ ਪ੍ਰੋਗਰਾਮ ਜਿਹੜਾ ਆ ਉਹ ਨਵੰਬਰ ਦੇ ਵਿੱਚ ਹੁੰਦਾ, ਨਵੰਬਰ 22 ਨੂੰ ਆ ਜੇ ਜਾਂ ਥੋੜ੍ਹੀ ਬਹੁਤੀ ਡੇਟ ਇੱਧਰ ਉੱਧਰ ਹੋ ਜਾਂਦੀਆਂ ਨੇ। ਉਹਦੇ ਵਿੱਚ ਹਿੰਦੁਸਤਾਨ ਦੇ ਬਹੁਤ ਵੱਡੇ ਕਲਾਕਾਰ, ਸ਼ਾਸਤਰੀ ਸੰਗੀਤਕਾਰ ਜਿਹੜੇ ਨੇ ਉਹ ਸ਼ਿਰਕਤ ਕਰਦੇ ਨੇ, ਇੱਥੇ ਆਉਂਦੇ ਨੇ। ਤਾਂ ਉਹ ਪੰਜਾਬ ਦਾ ਸਭ ਤੋਂ ਵੱਡਾ ਕਲਾਸੀਕਲ ਸੰਗੀਤ ਦਾ ਪ੍ਰੋਗਰਾਮ ਹੈ ਇਸ ਸਮੇਂ। ਉਹ ਉਸ ਸੰਗੀਤ, ਮੰਨ ਲਓ ਉਸ ਪ੍ਰੋਗਰਾਮ ਦੀ ਇਹ ਮਹੱਤਵਤਾ। ਇਹ ਤਿੰਨ ਵੱਡੇ ਪ੍ਰੋਗਰਾਮ ਜਿਹੜੇ ਨੇ ਅਸੀਂ ਕਰਦੇ ਹਾਂ। ਇੱਕ ਬਸੰਤ ਦਾ ਮੇਲਾ ਚੌਥਾ ਜਿਹੜਾ ਵੱਡੇ ਤੌਰ 'ਤੇ ਹੁੰਦਾ। ਹੋਰ ਛੋਟੇ ਮੇਲੇ ਜਿਸ ਤਰ੍ਹਾਂ ਅੱਗੇ ਵਿਸਾਖੀ ਦਾ ਮੇਲਾ ਆ ਰਿਹਾ ਜਾਂ ਦੀਵਾਲੀ ਦਾ ਮੇਲਾ, ਇਹ ਛੋਟੇ ਤੌਰ ਦੇ ਉੱਤੇ ਇਸ ਤਰ੍ਹਾਂ ਪ੍ਰੋਗਰਾਮ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ। ਹਾਂਜੀ।
ਇੱਕ ਨਾ ਨੌਜਵਾਨ ਪੀੜ੍ਹੀ ਪੁਰਾਣਾ ਸਟਾਈਲ ਭੁੱਲਦੀ ਜਾ ਰਹੀ ਹੈ, ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਜਾਂ ਤੁਹਾਡੇ ਨਾਲ ਨੌਜਵਾਨ ਜੁੜੇ ਹੋਣ ਜਾਂ ਜੁੜਨਾ ਹੋਵੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨਾਂ ਵਾਸਤੇ ਬਹੁਤ ਸਾਰੇ ਪ੍ਰੋਗਰਾਮ ਸਾਡੇ ਚੱਲਦੇ ਰਹਿੰਦੇ ਨੇ। ਜਿਸ ਤਰ੍ਹਾਂ ਇੱਕ ਪ੍ਰੋਗਰਾਮ ਸਾਡਾ ਚੱਲਦਾ ਹੈ ਗੁਰਬਾਣੀ ਅਤੇ ਇਤਿਹਾਸ ਦੇ ਇੱਕ ਪੇਪਰ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸਰਟੀਫਿਕੇਟ ਕੋਰਸ। ਉਹਦੇ ਵਿੱਚ ਵੱਖਰੇ ਵੱਖਰੇ ਟੀਚਰ ਜਿਹੜੇ ਨੇ ਉਹ ਬੱਚਿਆਂ ਨੂੰ ਔਨਲਾਈਨ, ਹਫ਼ਤੇ 'ਚ ਸਿਰਫ 2 ਦਿਨ ਕਲਾਸਿਸ ਲੱਗਦੀਆਂ ਨੇ। ਉਹਦੇ 'ਚ ਬੱਚਿਆਂ ਨਾਲ ਸਿਰਫ ਹਿਸਟਰੀ, ਜਿਹੜੀ ਸਿੱਖ ਹਿਸਟਰੀ ਬਰੀਫ ਦੇ ਵਿੱਚ ਅਤੇ ਸਿੱਖ ਸਿਧਾਂਤ ਬਰੀਫ ਦੇ ਵਿੱਚ, ਉਹਨਾਂ ਦੇ ਬਾਰੇ ਟੀਚਰ ਜਿਹੜੇ ਨੇ ਉਹ ਕਲਾਸਿਸ ਲੈਂਦੇ ਨੇ। ਤਾਂ ਉਹਦਾ ਇੱਕ ਮਨਸ਼ਾ ਇਹ ਆ ਕਿ ਬੱਚੇ ਜਿਹੜੇ ਨਵੇਂ ਬੱਚੇ, ਨੌਜਵਾਨ ਜਿਹੜੇ ਨੇ, ਉਹ ਆਪਣੇ ਇਤਿਹਾਸ ਤੋਂ, ਆਪਣੇ ਸਾਹਿਤ ਤੋਂ ਅਤੇ ਵੱਡੀ ਗੱਲ ਹੈ ਕਿ ਆਪਣੇ ਸਿਧਾਂਤ ਤੋਂ ਜਾਣੂ ਹੋ ਸਕਣ, ਇਸ ਵਾਸਤੇ ਕਾਰਜ ਨੇ। ਦੂਜੇ ਸਾਡੇ ਕੋਲ ਇੱਥੇ ਇੱਕ ਪ੍ਰੋਗਰਾਮ ਬਹੁਤ ਵੱਡੇ ਲੈਵਲ ਦੇ ਉੱਤੇ ਸਾਰੇ ਨਾਮਧਾਰੀ ਜਿਹੜੇ ਕੋਈ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਨੇ, ਉਹ ਸਾਰੇ ਉਹਦੇ ਵਿੱਚ ਭਾਗ ਲੈਂਦੇ ਨੇ। ਵਿੱਦਿਅਕ ਜਥਾ ਅਸੀਂ ਉਸ ਨੂੰ ਪ੍ਰੋਗਰਾਮ ਕਹਿੰਦੇ ਹਾਂ। ਉਹ ਵਿੱਦਿਅਕ ਸੰਮੇਲਨ ਹੁੰਦਾ। ਤਾਂ ਵਿੱਦਿਅਕ ਸੰਮੇਲਨ ਉਹ ਬੱਚਿਆਂ ਦਾ ਹੀ ਪ੍ਰੋਗਰਾਮ ਹੈ। ਉਹਦੇ ਵਿੱਚ ਤਕਰੀਬਨ 35 ਸਾਲ ਤੱਕ ਬੰਦਾ ਜਿਹੜਾ ਭਾਗ ਲੈਂਦਾ, ਕੋਈ 5-6 ਸਾਲ ਤੋਂ ਲੈ ਕੇ 35 ਸਾਲ ਤੱਕ। ਕੈਟਾਗਰੀਜ਼ ਵੱਖਰੀਆਂ ਵੱਖਰੀਆਂ ਵੰਡੀਆਂ ਜਾਂਦੀਆਂ ਨੇ। ਵੱਖਰੇ ਵੱਖਰੇ ਉਹਦੇ ਵਿੱਚ ਕੰਪੀਟੀਸ਼ਨ ਨੇ, ਸ਼ੁੱਧ ਗੁਰਬਾਣੀ ਦਾ ਕੰਪੀਟੀਸ਼ਨ, ਸੰਗੀਤ ਦਾ ਕੰਪੀਟੀਸ਼ਨ, ਖੇਡਾਂ ਦੇ ਕੁਛ ਕੰਪੀਟੀਸ਼ਨ ਨੇ, ਆਰਟ ਕਰਾਫਟ ਦੇ ਕੰਪੀਟੀਸ਼ਨ ਨੇ। ਇਸ ਤੋਂ ਬਿਨਾਂ ਉਹਦੇ ਵਿੱਚ ਚੰਗੇ ਭੋਜਨ ਦੇ ਵਾਸਤੇ ਜਿਹੜਾ ਆ ਉਹ ਸਾਡੇ ਚੱਲਦਾ।
ਚਲੋ
ਇਸੇ ਤਰ੍ਹਾਂ ਮੰਨ ਲਓ ਵੀ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਨੇ ਉਹ ਉਹਦੇ ਵਿੱਚ ਕੀਤੀਆਂ ਜਾਂਦੀਆਂ ਨੇ। ਬਹੁਤ ਸਾਰੇ ਕੰਪੀਟੀਸ਼ਨ ਜਿਹੜੇ ਨੇ ਬੱਚਿਆਂ ਵਾਸਤੇ ਉਹ ਹੁੰਦੇ ਨੇ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਟਾਈਮ ਦਿੱਤਾ ਤੇ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋਗੇ?
ਹਾਂ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਸ ਸਮੇਂ ਪੰਜਾਬ ਨੂੰ ਖਾਸ ਕਰਕੇ ਬੜੀ ਜ਼ਰੂਰਤ ਹੈ ਕਿ ਨਵੀਂ ਨੌਜਵਾਨ ਪੀੜ੍ਹੀ ਜਿਹੜੀ ਹੈ ਉਸ ਨੂੰ ਇੱਕ ਤਾਂ ਗੁਰਬਾਣੀ ਵਾਲੇ ਪਾਸੇ ਜੋੜਿਆ ਜਾਵੇ, ਕਿਉਂਕਿ ਗੁਰਬਾਣੀ ਸਾਡਾ ਸਭ ਤੋਂ ਸਾਰਿਆਂ ਦਾ ਆਧਾਰ ਹੈ ਤੇ ਮੁੱਖ ਸਰੋਤ ਹੈ। ਇਸ ਪੰਜਾਬ ਦੀ ਧਰਤੀ ਤੇ ਵਸਣ ਵਾਲਾ ਕੋਈ ਵੀ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਉਹ ਇਸ ਧਰਤੀ ਦੇ ਉੱਤੇ ਲਿਖਿਆ ਹੋਇਆ ਉਹ ਗ੍ਰੰਥ ਹੈ ਜਿਹੜਾ ਸਾਨੂੰ ਚੰਗੇ ਜੀਵਨ ਜਾਚ ਵੱਲ ਮੋੜਦਾ ਹੈ। ਤਾਂ ਇੱਕ ਤਾਂ ਇਹ ਬਹੁਤ ਜ਼ਰੂਰੀ ਹੈ। ਦੂਜਾ ਸਾਡਾ ਅੱਜ ਜਿਹੜਾ ਮੁੱਖ ਮਸਲਾ ਹੈ ਕਿ ਨੌਜਵਾਨਾਂ ਦੇ ਵਿੱਚ ਇੱਕ ਚੇਤਨਾ ਆਵੇ, ਨਸ਼ਿਆਂ ਦੇ ਖਿਲਾਫ ਆਵੇ, ਆਪਣੇ ਹੱਕਾਂ ਵਾਸਤੇ ਆਵੇ, ਇਹ ਚੇਤਨਾ ਬਹੁਤ ਜ਼ਰੂਰੀ ਹੈ। ਤੇ ਬਹੁਤ ਸਾਰੇ ਪ੍ਰੋਗਰਾਮ ਭੈਣੀ ਸਾਹਿਬ ਦੇ ਵਿੱਚੋਂ ਚੱਲ ਵੀ ਰਹੇ ਨੇ, ਤੁਸੀਂ ਆਣ ਕੇ ਚੈੱਕ ਵੀ ਕਰ ਸਕਦੇ ਹੋ। ਮੈਂ ਪਹਿਲਾਂ ਵੀ ਇਹਦੇ ਬਾਰੇ ਗੱਲ ਕਰ ਰਿਹਾ ਸੀ ਕਿ ਇੱਥੇ ਨੌਜਵਾਨ ਜਿਹੜੇ ਨੇ ਉਹ ਸੰਗੀਤ ਸਿੱਖਣ ਵਾਸਤੇ ਦੂਰੋਂ ਦੂਰੋਂ ਆਉਂਦੇ ਨੇ, ਬਾਹਰੋਂ ਪੰਜਾਬ ਦੇ ਵਿੱਚੋਂ ਵੀ ਆਉਂਦੇ ਨੇ। ਇੱਕ ਤੇ ਇਹ ਪ੍ਰੋਗਰਾਮ ਹੈ। ਦੂਸਰਾ ਫੁੱਟਬਾਲ ਅਕੈਡਮੀ ਸ਼ੁਰੂ ਕੀਤੀ ਹੋਈ ਹੈ 2016 ਤੋਂ ਲੈ ਕੇ, ਉਹ ਚੱਲ ਰਹੀ ਹੈ। ਉਹਦੇ ਵਿੱਚ ਬਹੁਤ ਸਾਰੇ ਮੁੰਡੇ ਨਵੇਂ ਛੋਟੇ ਬੱਚਿਆਂ ਤੋਂ ਲੈ ਕੇ 8 ਸਾਲ ਦੀ ਉਮਰ ਤੋਂ ਲੈ ਕੇ ਜਿਹੜੇ ਨੇ ਉਹ ਬੱਚੇ ਅੱਗੇ ਵੱਡੀਆਂ ਟੀਮਾਂ ਤੱਕ ਬੱਚੇ ਜਿਹੜੇ ਨੇ ਉਹ ਖੇਡਦੇ ਪਏ ਨੇ। ਤਾਂ ਉਹ ਚੰਗਾ ਲੱਗਦਾ, ਗਰਾਊਂਡ ਭਰ ਜਾਣ ਸਾਰੇ ਹੀ ਪਿੰਡਾਂ ਦੇ, ਪੰਜਾਬ ਦੇ ਵਿੱਚ ਗਰਾਊਂਡ ਭਰੇ ਹੋਣ, ਤਾਂ ਬਹੁਤ ਚੰਗੀ ਗੱਲ ਹੈ ਕਿ ਸਾਡੇ ਬੱਚੇ ਨੌਜਵਾਨ ਜਿਹੜੇ ਨੇ ਉਹਨਾਂ ਦੀਆਂ ਵਧੀਆ ਜਵਾਨੀਆਂ ਜਿਹੜੀਆਂ ਨੇ ਉਹ ਬਣ ਸਕਣ।
ਠੀਕ ਹੈ, thank you.